ਇੱਕ ਹੋਰ ਬੇਨਤੀ ਸੁਣ ਲੋ ਸਾਡਾ ਗੁਰਚਰਨ ਹੈ ਇਹ ਕਥਾ ਕਰਦਾ ਸਭ ਨੂੰ ਪਤਾ ਹੈ ਖਲੋਜਾ ਭਾਈ ਤੇ ਇਹ ਕਥਾ ਕਰਦਾ ਸਭ ਨੂੰ ਪਤਾ ਹੈ ਤੇ ਅੱਜ ਤੋਂ ਜੋ ਮਰਦ ਜੀ ਦੀ ਕਿਰਪਾ ਨਾਲ ਪਹਿਲੇ ਇੱਥੇ ਕਥਾ ਕਰਦਾ ਸੀ ਤੇ ਫਿਰ ਮੈਂ ਇਹਨੂੰ ਇਹ ਚੀਜ਼ ਕਹੀ ਮੈਂ ਕਿਹਾ ਹੁਣ ਬਾਹਰ ਵੀ ਵਿਚਰੋ ਕਿ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ ਕੈਮਰਾ ਘੁਮਾ ਦਿਆ ਕਰੋ ਯਾਰ ਘੁੰਮ ਗਿਆ ਚਲਦੇ ਤੇ ਇਹ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ ਇਹ ਸ਼ਨੀ ਦੀ ਰਾਤ ਤੇ ਐਤ ਦਾ ਦਿਨ ਇਨੂੰ ਮੈਂ ਕਿਹਾ ਦੋ ਦਿਨ ਇੰਦਾ ਪ੍ਰਚਾਰ ਵਾਸਤੇ ਕੱਢਿਆ ਕਰ ਬਾਕੀ ਦਿਨ ਇੱਥੇ ਡਿਊਟੀਆਂ ਨੂੰ ਪਾਵੇ ਸੇਵਾਵਾਂ ਕਰੇ ਦੋ ਦਿਨ ਪ੍ਰਚਾਰ ਤੇ ਤੇ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਕਾਰੇ ਨਹੀਂ ਇਹਨੂੰ ਅਸੀਸ ਦੇ ਦਿਓ ਟਰਸਟ ਵੱਲੋਂ ਜਿੱਥੇ-ਜਿੱਥੇ ਵੀ ਫਿਰ ਇਹ ਸੰਗਤਾਂ ਨੂੰ ਬੁਲਾਉਣ ਗਿਆ ਜੋ ਸੇਵਾ ਦੇਵੋਗੇ ਉਹ ਫਿਰ ਸਾਰੀਆਂ ਸੰਗਤਾਂ ਜੋ ਤੁਸੀਂ ਇਹਨਾਂ ਨੂੰ ਕਿਣਕਾ-ਕਿਣਕਾ ਟਰਸਟ ਵਿੱਚ ਲਿਆ ਕੇ ਸਾਰੀ ਸੇਵਾ ਜੋ ਹਾਜ਼ਰੀ ਲਾਇਆ ਕਰੇਗਾ ਇਹ ਗੁਰਚਰਨ ਸਿੰਘ ਨੰਬਰ ਵੀ ਇਹਦਾ 9876525887 ਮੈਂ ਬੋਲ ਦਿੰਦੇ ਇਹ ਸਭ ਨੂੰ ਬੇਨਤੀ ਹੈ ਇੱਕ ਜਕਾਰਾ ਲਾ ਕੇ ਅਸੀਸ ਦੇ ਦਿਓ ਚਲੋ ਬਾਬਾ ਮੇਰ ਸਨਮਾਨਯੋਗ ਜਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਅੱਜ ਸਤਿਗੁਰ ਦੀ ਹਜ਼ੂਰੀ ਦੇ ਵਿੱਚ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਤੁਸੀਂ ਪਹੁੰਚੇ ਹੋ ਆਓ ਜਿਹਨੇ ਇੱਥੇ ਬੈਠੇ ਹੋ ਜਾ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਸਤਗੁਰ ਦੇ ਅਦਬ ਸਤਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਫਤੇ ਬੁਲਾਓ ਰਸਨਾ ਕਰੋ ਪਵਿੱਤਰ ਪਿਆਰ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਉ ਵਿੰਡ ਦੀ ਧਰਤੀ ਹੈ ਜੀ ਗੁਰਮਖ ਪਰਿਵਾਰ ਹੈ ਨਾਮ ਆਇਆ ਭਾਈ ਭਗਤਾ ਜੀ ਇਹਨਾਂ ਦਾ ਵਿਆਹ ਹੁੰਦਾ ਹੈ ਸਾਡੇ ਮਾਤਾ ਜੀ ਲੱਗੇ ਮਾਤਾ ਜੀਉਣੀ ਜੀ ਦੇ ਨਾਲ ਹੁਣ ਭਾਈ ਭਗਤਾ ਜੀ ਨਾਂ ਵੀ ਭਗਤਾ ਹੈ ਤੇ ਕੰਮ ਵੀ ਭਗਤਾ ਵਾਲੇ ਨੇ ਜ਼ਿੰਦਗੀ ਜੀ ਸਹਿਜ ਹੈ ਮਾਤਾ ਜੀ ਹੁਣੀ ਜੀ ਵੀ ਮਿੱਠ ਬੋਲਰਾ ਸੁਭਾਅ ਹੈ ਵਿਆਹ ਨੂੰ ਕਾਫੀ ਸਮਾਂ ਹੋ ਗਿਆ ਅਜੇ ਤੱਕ ਘਰ 'ਚ ਬੂਟਾ ਨਹੀਂ ਲੱਗਾ ਦਿਨ ਰਾਤ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਸਤ ਸੰਗਿਓ ਭਾਵੇਂ ਇੱਥੇ ਬੈਠੇ ਹੋ ਭਾਵੇਂ ਘਰਾਂ 'ਚ ਬੈਠ ਕੇ ਸੁਣ ਰਹੇ ਹੋ ਨਾਲ ਨਾਲ ਅੱਖਾਂ ਜੇ ਗੀਲ ਚੱਲੇ ਅਜ ਬਾਬਾ ਜੀ ਦੇ ਪਿਆਰ ਦੇ ਬੈਠੇ ਹੋ ਦਿਨ ਰਾਤ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਉਹਦਾ ਸ਼ੁਕਰਾਨਾ ਕਰਦੇ ਨੇ ਅੱਜ ਭਾਈ ਭਗਤਾ ਜੀ ਖੂ ਤੇ ਕੰਮ ਪਾਈ ਕਰਦੇ ਨੇ ਇਹਨੇ ਨੂੰ ਕਈ ਗੁਰਮਖ ਜਨ ਕਹਿ ਲੋ ਰੱਬ ਦਾ ਪਿਆਰਾ ਕਹਿ ਲੋ ਮਹਾਤਮਾ ਕਹਿ ਲੋ ਮਹਾਂਪੁਰ ਕਹਿ ਲੋ ਖੂਦ ਆਇਆ ਅੱਖਣ ਗਾ ਭਲਿਆ ਪਿਆਸ ਲੱਗੀ ਏ ਮੈਨੂੰ ਪਾਣੀ ਪਿਲਾ ਸਤ ਵਜਨ ਆਖਿਆ ਬੜੇ ਸਤਕਾਰ ਦੇ ਨਾਲ ਪਾਣੀ ਪਿਆਇਆ ਭਾਈ ਭਗਤਾ ਜੀ ਵੀ ਉਹ ਰੱਬ ਦਾ ਪਿਆਰਾ ਵੀ ਉੱਥੇ ਬੈਠ ਕੇ ਪਰਮੇਸ਼ਰ ਦੀਆਂ ਵਡਿਆਈਆਂ ਸ਼ੁਰੂ ਹੋ ਗਈਆਂ ਸਤ ਸੰਗਿਓ ਜਦੋਂ ਦੋ ਗੁਰਮਖ ਜਨ ਬੈਠਦੇ ਨੇ ਨਾ ਫੇ ਰੱਬ ਦੀਆਂ ਵਡਿਆਈਆਂ ਕਰਦੇ ਨੇ ਉਹਦੀ ਉਸਤਤ ਕਰਦੇ ਨੇ ਐਨੇ ਨੂੰ ਮਾਤਾ ਜੀ ਹੁਣੀ ਜੀ ਵੀ ਸਿਰ ਤੇ ਪ੍ਰਸ਼ਾਦਿਆਂ ਵਾਲੀ ਪੋਟਲੀ ਜੁੱਕੀ ਹੋਈ ਆ ਗਈ ਤੇ ਭਾਈ ਭਗਤਾ ਜੀ ਆਖਣ ਲੱਗੇ ਵੇਖੋ ਮਹਾਪੁਰਖੋ ਪ੍ਰਸ਼ਾਦਾ ਵੀ ਆ ਗਿਆ ਜੀ ਤਾਂ ਅੱਗੋਂ ਉਹ ਮਹਾਪੁਰਖ ਆਖਣ ਲੱਗੇ ਕਹਿੰਦੇ ਨਹੀਂ ਗੁਰਮੁਖਾ ਪਿਆਸ ਲੱਗੀ ਸੀ ਪਾਣੀ ਮੰਗ ਕੇ ਲੈ ਲਿਆ ਹੁਣ ਪਾਣੀ ਪੀ ਲਿਆ ਹੈ ਪਿਆਸ 부ਝ ਗਈ ਹੈ ਪ੍ਰਸ਼ਾਦਾ ਦੀ ਅਜੇ ਭੁੱਖ ਨਹੀਂ ਨਹੀਂ ਮਹਾਪੁਰਖ ਭਾਵੇਂ ਇੱਕ ਹੀ ਸ਼ਕਲ ਉਹ ਉਚੇਚਾ ਨਹੀਂ ਲੈ ਕੇ ਆਏ ਜੋ ਪ੍ਰਸ਼ਾਦਾ ਘਰੋਂ ਆਇਆ ਭਵੇਂ ਇੱਕ ਹੀ ਸ਼ਕਲੂ ਮਾਤਾ ਜੀ ਉਹਨੇ ਜੀ ਨੇ ਵੀ ਬੇਨਤੀ ਕੀਤੀ ਹੁਣ ਉਹ ਮਹਾਪੁਰਖਾਂ ਨੇ ਪ੍ਰਸ਼ਾਦਾ ਛਕਿਆ ਪ੍ਰਸ਼ਾਦਾ ਛਕਦਿਆਂ ਛਕਦਿਆਂ ਆਖਣ ਲੱਗੇ ਤੁਹਾਡੇ ਖੂਹ ਤੇ ਕੋਈ ਬੱਚਾ ਨਜ਼ਰ ਨਹੀਂ ਆ ਰਿਹਾ ਤੇ ਮਾਤਾ ਜੀ ਉਹਨੇ ਜੀ ਦੇ ਅੱਖਾਂ 'ਚ ਥੋੜਾ ਨਾ ਪਿਆਰ ਵਾਲਾ ਵਿਰਾਗ ਆ ਗਿਆ ਮਹਾਪੁਰਖੋ ਅਜੇ ਤੱਕ ਘਰ 'ਚ ਕੋਈ ਬੂਟਾ ਲੱਗਾ ਨਹੀਂ ਉਮਾ ਪੁਰਖ ਨੇ ਪ੍ਰਸ਼ਾਦਾ ਛਕਿਆ ਕਹਿੰਦੇ ਹੱਥ ਸੁੱਤੇ ਕਰਾਓ ਹੱਥ ਸੁੱਤੇ ਕੀਤੇ ਗਲਤ ਪੱਲਾ ਪਾ ਕੇ ਉਹ ਰੱਬ ਦੇ ਪਿਆਰੇ ਨੇ ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕੀਤੀ ਏ اے ਅਕਾਲ ਪੁਰਖ ਵਾਹਿਗੁਰੂ ਜੀ ਭਾਈ ਭਗਤਾ ਜੀ ਨੇ ਬੀਬੀ ਜਿਉਣੀ ਜੀ ਨੇ ਬੜੇ ਸਤਕਾਰ ਦੇ ਨਾਲ ਤੁਹਾਡੇ ਦਾਸ ਦੀ ਸੇਵਾ ਕੀਤੀ ਪ੍ਰਸ਼ਾਦੇ ਪਾਣੀ ਨਾਲ ਸਤਿਗੁਰੂ ਜੀ ਏ ਵਾਹਿਗੁਰੂ ਜੀ ਤੁਹਾਡੇ ਘਰ ਕੋਈ ਕਾਟਾ ਥੋੜਾ ਹੈ ਪਰਦੇ ਨੇ ਸੱਚੇ ਸਾਹਿਬਾ ਕਿਆ ਨਹੀਂ ਕਰ ਤੇਰੀ ਹੇ ਵਾਹਿਗੁਰੂ ਜੀ ਆਪਣੇ ਬਖਸ਼ੀ ਦੇ ਖਾਤੇ ਚੋਂ ਇਨ੍ਹਾਂ ਦੇ ਘਰ ਕੋਈ ਬਖਸ਼ੀ ਰੂ ਭੇਜਿਓ ਪਿਤਾ ਜੀ ਆਪਣੇ ਬਖਸ਼ੀ ਦੇ ਖਾਤੇ ਚ ਇਨ੍ਹਾਂ ਘਰ ਕੇ ਬਖਸ਼ੀ ਰੂ ਭੇਜੋ ਜੋ ਆਪ ਵੀ ਨਾਮ ਜਪੇ ਤੇ ਹੋਰ ਨਾਲ ਨਾਮ ਜਪਾਉਣ ਵਾਲੀ ਹੋਵੇ ਉਮਾ ਬੜਖਾ ਨੇ ਅਰਦਾਸ ਕੀਤੀ ਤੇ ਜਾਣਗੇ ਇੱਕ ਗੱਲ ਕਹਿਗੇ ਕਹਿੰਦੇ ਪਰਮੇਸ਼ਰ ਕਿਰਪਾ ਕਰੇ ਤੁਹਾਡੇ ਘਰ ਜਿਹੜਾ ਪੁੱਤਰ ਹੋਵੇ ਨਾ ਫਿਰ ਉਹਦਾ ਨਾਮ ਦੀਪ ਰੱਖਣਾ ਜਿਵੇਂ ਆਕਾਸ਼ ਵਿੱਚ ਧੂ ਤਾਰਾ ਚਮਕਦਾ ਹੈ ਨਾ ਹੁਣ ਗੱਲ ਸੁਣਿਓ ਜਿਵੇਂ ਆਕਾਸ਼ ਵਿੱਚ ਧੂ ਤਾਰਾ ਚਮਕਦਾ ਹੈ ਤੁਹਾਡੇ ਪੁੱਤਰ ਦੀ ਚਮਕ ਵੀ ਇਸੇ ਤਰ੍ਹਾਂ ਹੋਵੇਗੀ ਤੇ ਚਮਕ ਇਹੋ ਜਿਹੀ ਹੋਵੇਗੀ ਦਿਨੋਂ ਦਿਨ ਉਹਦੀ ਚਮਕ ਵੱਧਦੀ ਜਾਏਗੀ ਵੱਧਦੀ ਜਾਏਗੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਤੁਸੀਂ ਵੇਖਦੇ ਹੋ ਗੁਰਮੁਖੋ ਅੱਜ ਕਿਵੇਂ ਬਾਬਾ ਇਹ ਦਰ ਤੇ ਰੌਣਕਾਂ ਲੱਗਦੀ ਨੇ ਹਰ ਜਗ੍ਹਾ ਤੇ ਕੱਲ ਨਜ਼ਾਰੇ ਤੁਸੀਂ ਵੇਖੇ ਨਗਰ ਕੀਰਤਨ ਦੇ ਵਿੱਚ ਗੁਰਮੁਖੋ ਚਾਟੀਵੰਦ ਚੌਂਕ ਸ਼ਿਦਾ ਸਾਹਿਬ ਜੋ ਸਵੇਰ ਤੋਂ ਲੈ ਕੇ ਰਾਤ ਤੱਕ ਰੌਣਕ ਹੈ ਰੌਣਕਾਂ 10 ਵਜੇ ਰਾਜ ਜਾ ਕੇ ਨਗਰ ਕ੍ਰਿਪਾ ਦੀ ਸਮਾਪਤੀ ਕਰਮ ਕੋਈ 10 ਵਜੇ ਹਰ ਕੋਈ ਬਾਬਾ ਜੀ ਨਾਲ ਪਿਆਰ ਕਰਦਾ ਪਿਆ ਟਾਲਾ ਸਾਹਿਬ ਵੀ ਰੌਣਕਾਂ ਨੇ ਪਾਉਂਡ ਸਾਹਿਬ ਵੀ ਰੌਣਕਾਂ ਨੇ ਇੱਥੇ ਵੀ ਰੌਣਕਾਂ ਲੱਗੀਆਂ ਬਾਬਾ ਜੀ ਦੇ ਨਾਮ ਤੇ ਟਰਸਟ ਹੈ ਇੱਥੇ ਵੀ ਸੰਗਤਾਂ ਪਿਆਰ ਕਰਦੀਆਂ ਬਾਬਾ ਜੀ ਨਾਲ ਸਤ ਸੰਗੀ ਫਿਰ ਉਹ ਸਮਾਂ ਬਣਿਆ ਬਾਬਾ ਜੀ ਧਰਤੀ ਤੇ ਆਉਂਦਾ ਉਹ ਸਮਾਂ ਦਾਈਆਂ ਦਾ ਸੀ ਹੁਣ ਦਾਈ ਅੰਦਰ ਹੈ ਮਾਤਾ ਜੀ ਉਹਨੇ ਜੀ ਕਮਰੇ ਦੇ ਅੰਦਰ ਨੇ ਬਾਹਰ ਭਾਈ ਭਗਤਾ ਜੀ ਖਲੋਤੇ ਕੁਝ ਹੋਰ ਰਿਸ਼ਤੇਦਾਰ ਪਿੰਡ ਵਾਲੇ ਖਲੋਤੇ ਨੇ ਕੁਝ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ ਆ ਕੇ ਕਹਿੰਦੀ ਭਾਈ ਭਗਤਿਆ ਭਾਈ ਭਗਤਿਆ ਵਧਾਈ ਹੋਵੇ ਵਧਾਈ ਹੋਵੇ ਤੇਰੇ ਘਰ ਪੁੱਤਰ ਹੋਇਆ ਹੈ ਬੋਲੇ

ਅਤੇ ਬਾਬਾ ਦੀਪ ਸਿੰਘ ਦੇ ਪਿਆਰ ਤੇ ਇਹ ਪੰਕਤੀ ਪੜੋ ਤੇ ਬਾਬਾ ਜੀ ਕੋਲੋਂ ਖੁਸ਼ੀਆਂ ਲਓ ਪਿਆਰ ਦੇ ਨਾਲ ਪਰਉਪਕਾਰੀ ਆਏ ਜਨ ਪਰਉਪਕਾਰੀ ਆਏ ਪਰਉਪਕਾਰੀ ਆਏ ਜਨ ਪਰਉਪਕਾਰੀ ਆਏ ਪਰ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਤਨਬਾਬਾ ਦੀਪ ਸਿੰਘ ਜੀ ਘਰ ਤਨਬਾਬਾ ਮਰਨ ਤੋਂ ਹੂੰ ਮੈਂ ਨਹੀਂ ਜਨਮ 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 ਮਰਨ ਤੋਂ ਹੂੰ ਮੈਂ ਨਹੀਂ पर उपकार उपकारिया जन पार उपारी आर उपकारी आन पार उपतारिया तन पापा दीप सिंह जी तन तन पापा दीप कृपा बाबा दीप सं जीन बाबा दीप सेह जी पी बाबा दीपन सिं जी तन तन बाबा दीप सिंह जीाबा दीप सिंह जीर बाबा दीप सिंह जी परि उपकारी आए जन पर उपकारी आयो पर उपकारी आए जन पर उपकारी आ ਦੋਹੇ ਮੈਂ ਨਹੀਂ ਜਨ ਪਰੁ ਪੁਕਾਰੀ ਆਏ ਆ ਕੋ ਤਨ ਤਨ ਬਾਬਾ ਦੀਪ ਸਿੰਘ ਜੀ ਮੇਰਾ ਕੋ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਹੁਣ ਮਾਤਾ ਜੀ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੋੜ ਦਿੱਤਾ ਨਾਮ ਦੀਆਂ ਅਸੀਸਾਂ ਦੇਣੀਆਂ ਗੁਰਬਾਣੀ ਦੀਆਂ ਅਸੀਸਾਂ ਦੇਣੀਆਂ ਪੁੱਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਪਜੋ ਜਗ ਜਗਦੀਸ਼ ਵੇਖੋ ਗੁਰਮੁਖ ਮਾਂ ਦੀ ਅਸੀਸ ਵਿੱਚ ਕਿੰਡੀ ਵੱਡੀ ਤਾਕਤ ਦੇਖਣ ਨੂੰ ਆਮ ਮਾਇ ਕਹਿੰਦੀ ਹੈ ਮੇਰੇ ਪੁੱਤਰ ਦੀ ਉਮਰ ਲੰਬੀ ਲੰਬੀ ਹੋਵੇ ਮੇਰੇ ਪੁੱਤਰ ਨੌਕਰੀ ਵਧੀਆ ਮਿਲ ਜਾਵੇ ਮੇਰੇ ਪੁੱਤਰ ਦਾ ਕਾਰੋਬਾਰ ਸਫਲ ਹੋ ਜਾਵੇ ਪਰ ਗੁਰਮੁਖ ਮਾਂ ਕਹਿੰਦੀ ਹੈ ਮੇਰੇ ਲਾਲ हे ਮੇਰੇ ਪੁੱਤਰ ਤੈਨੂੰ ਪਰਮੇਸ਼ਰ ਦਾ ਨਾਮ ਕਦੇ ਨਾ ਵਿਸਰੇ ਪੁੱਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਬਜੋ ਜਗਦੀਸ਼ ਸਤ ਸੰਗਿਓ ਹੁਣ ਬਾਬਾ ਜੀ 4-5 ਸਾਲ ਦੀ ਉਮਰ ਹੈ ਤੇ ਮਾਤਾ ਜੀ ਨੇ ਉਂਗਲ ਦੇ ਨਾਲ ਲਾ ਲੈਣਾ ਕਿੱਥੇ ਲੈ ਕੇ ਜਾਣਾ ਗਿੱਠੇ ਸੱਬੇ ਥਾਮ ਨਹੀਂ ਤੁਦ ਜੈ ਜੀ ਗੁਰੂ ਰਾਮਦਾਸ ਜੀ ਚਰਨਾਂ ਦੇ ਵਿੱਚ ਲੈ ਕੇ ਆਉਣਾ ਉਤੋਂ ਫਿਰ ਗੁਰੂ ਰਾਮਦਾਸ ਜੀ ਚਰਨਾਂ ਦਾ ਬਾਬਾ ਜੀ ਦਾ ਪਿਆਰ ਪੈਣਾ ਸ਼ੁਰੂ ਹੋ ਗਿਆ ਤੇ ਦਿਨੋਂ ਦਿਨ ਇਹ ਪਿਆਰ ਵਧਿਆ ਅੱਜ ਮਾਤਾ ਗੁਰੂ ਰਾਮਦਾਸ ਜੀ ਚਰਨਾਂ ਦੇ ਬਾਬਾ ਦੀਪ ਸਿੰਘ ਨੂੰ ਲੈ ਕੇ ਆਈ ਹੈ ਸਰੋਵਰ 'ਚ ਇਸ਼ਨਾਨ ਕਰਾਇਆ ਅੰਦਰ ਦਰਸ਼ਨ ਦਾਰੇ ਕੀਤੇ ਕੁਝ ਸਮਾ ਸੇਵਾ ਕੀਤੀ ਮਾਤਾ ਜੀ ਨੇ ਨਾਲ ਮਾਤਾ ਜੀ ਦੇ ਸੁਪੁੱਤਰ ਸਾਡੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਪੁੱਤਰ ਕੋਲ ਨਾਲ ਸੇਵਾ ਕਰਾਈ ਤੇ ਜਾਣ ਲੱਗਿਆ ਜਦੋਂ ਵਾਪਸ ਮਾਤਾ ਚੱਲੀ ਨਾ ਦਰਸ਼ਨ ਦਾਰੇ ਕਰਕੇ ਇਸ਼ਨਾਨ ਕਰਕੇ ਤੇ ਜਾਣ ਲੱਗੇ ਗੱਲ ਤੇ ਪੱਲਾ ਪਾਲਿਆ ਕੋਲ ਸਾਡੇ ਬਾਬਾ ਜੀ ਖਰੋਤੇ ਨੇ ਅਜੇ ਨਾਮ ਦੀਪ ਹੈ ਮਾਤਾ ਲਾੜ ਦਾ ਦੀਪਾ ਦੀ ਬਾਖਦੀ ਹੈ ਅੱਜ ਮਾਤਾ ਨੇ ਗੱਲ ਤੇ ਪੱਲਾ ਪਾਇਆ ਆਖਨ ਗਿਏ ਧੰਨ ਗੁਰੂ RAMDAS ਪਿਤਾ ਜੀ ਤੁਹਾਡਾ ਲੱਖ ਲੱਖ ਸ਼ੁਕਰਾਨਾ ਹੈ ਤੁਸੀਂ ਆਪਣੇ ਪਵਿੱਤਰ ਅਸਥਾਨ ਦੇ ਦਰਸ਼ਨ ਦਿਖਾ ਲਏ ਬਖਸ਼ੇ ਮਹਾਰਾਜ ਜੀ ਏ ਗੁਰੂ RAMDAS ਪਿਤਾ ਜੀ ਮੇਰੀ ਗਰੀਬੀ ਦੀ ਤੇਰੇ ਚਰਨਾਂ ਦੀ ਬੇਨਤੀ ਹੈ ਇੱਕ ਜੋਦਰੀ ਹੈ ਇੱਕ ਤਰਲਾ ਹੈ ਗੁਰੂ RAMDAS ਪਿਤਾ ਜੀ ਕਿਰਪਾ ਕਰਿਓ ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਜਿਹੜਾ ਪੀਤ ਵਹਿ ਜਾਵੇ ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ ਮਾਤਾ ਅੰਦਰੋਂ ਜੁੜ ਕੇ ਫਰਿਆਦਾ ਵੀ ਕਰਦੀ ਹੈ ਅਰਦਾਸਾਂ ਵੀ ਕਰਦੀ ਹੈ ਜਿਵੇਂ ਉਹ ਸਮਾਂ ਵੀ ਗੁਰੂ ਕਹਿ ਰਿਹਾ ਹੋਵੇਗਾ ਉਹ ਕੁਦਰਤ ਵੀ ਇਹ ਗੱਲ ਕਹਿ ਰਹੀ ਹੁੰਦੀ ਹੈ ਮਾ ਜਿਉਣੀ ਆ ਜਿਸ ਪੁੱਤਰ ਦੀ ਤੂੰ ਅਰਦਾਸ ਵੀ ਕਰਦੀ ਹੈ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਨਾ ਗੁਰੂ ਰਾਮਦਾਸ ਬੜੇ ਵੱਡੇ ਨੇ ਗੁਰੂ ਰਾਮਦਾਸ ਨੇ ਬੜੀ ਬਖਸ਼ਿਸ਼ ਕਰਨੀ ਹੈ ਤੂੰ ਇਹ ਗੱਲ ਕਹਿ ਰਹੀ ਹੈ ਕਿ ਮੇਰੇ ਪੁੱਤਰ ਦੀ ਗੁਰੂ ਰਾਮਦਾਸ ਦੇ ਚਰਨਾਂ ਦਾ ਪ੍ਰੀਤੀ ਪੈ ਜਾਵੇ ਪਿਆਰ ਪੈ ਜਾਵੇ हे ਮਾਤਾ ਸ਼ਹਿ ਤੂੰ ਨਾ ਵੇਖੇ हे ਮਾਤਾ ਜੀਵਣੀ ਸ਼ਹਿ ਤੂੰ ਨਾ ਵੇਖੇ ਸੰਸਾਰ ਵੇਖੇਗਾ ਜਗ ਵੇਖੇਗਾ ਤੇਰੇ ਪੁੱਤਰ ਦੀ ਇਹੋ ਜੀ ਬੀਤ ਪਵੇਗੀ ਇਹੋ ਜਾਂ ਪਿਆਰ ਪਵੇਗਾ ਇਸੇ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਬਾਬਾ ਅਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰਦਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਨਾ ਮਾ ਮਾਸ਼ਾ ਤੂੰ ਨਾ ਵਖੇ ਸੰਸਾਰ ਵਖੇਗਾ ਜਗਤ ਵਖੇਗਾ ਦੁਨੀਆ ਵਖੇਗੀ ਜਗ ਵਖੇਗਾ ਜਿਸ ਪੁੱਤਰ ਦੀ ਅਰਦਾਸ ਭਈ ਕਰਦੀਆਂ ਨਾ ਇਸੇ ਤੇਰੇ ਪੁੱਤਰ ਦੀ ਪੇ ਨੇ ਇੱਕ ਦਿਨ ਧੰਨ ਬਾਬਾ ਅਜੀਤ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ ਦੇ ਪੇਟਾ ਕਰ ਦੇਣਾ ਹੈ ਸਤਸੰਗਿਓ ਮੈਂ ਕਿ ਵੀ ਤੁਹਾਨੂੰ ਕਈ ਵਾਰ ਬੇਨਤੀ ਕਰਦਾ ਹਾਂ ਨਾ ਜਦੋਂ ਅਸੀਂ ਧੰਨ ਬਾਬਾ ਦੀ ਸੁਲਤਾਨ ਆਖਦੇ ਆ ਨਾ ਉਦੋਂ ਗੁਰੂ ਰਾਮਦਾਸ ਜੀ ਵੀ ਬੜੇ ਪਰਸੰਨ ਹੁੰਦੇ ਜੀ ਕਿਉਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਆਉਂਦਾ ਹੈ ਫਿਰ ਆਪ ਸ਼ਾਲ ਲੈ ਕੇ ਆਉਂਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਮੱਲਾਇ ਸਭ ਲੈ ਕੇ ਆਉਂਦਾ ਹੈ ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਪਰ ਜਿਸ ਬਾਬੇ ਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਜਿਸ ਬਾਬਾ ਦੀਪ ਸਿੰਘ ਤੁਸੀਂ ਧੰਨ ਕਹਿ ਰਹੇ ਹੋ ਉਸ ਬਾਬੇ ਨੇ ਮੇਰੇ ਦਰ ਤੇ ਆਪਣਾ ਪ੍ਰਿਤਤ ਸੀਸ ਹੀ ਭੇਟਾ ਕਰ ਦਿੱਤਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਰਮਲੇ ਸਾਬ ਲੈ ਕੇ ਆਉਂਦਾ ਹੈ ਕੋਈ ਮਾਇਆ ਲੈ ਕੇ ਆਉਂਦਾ ਹੈ ਕੋਈ ਪਦਾਰਥ ਭੇਟਾ ਕਰਦਾ ਹੈ ਪਰ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਹੀ ਮੇਰੇ ਚਰਨਾਂ 'ਤੇ ਭੇਟਾ ਕਰ ਦਿੱਤਾ ਭਾਗਾਂ ਵਾਲਿਓ ਜਿਵੇਂ ਗੁਰਦਾਮ ਤੁਸਰ ਕਹਿੰਦੇ ਹੋਣਗੇ ਉਹ ਦੀਪ ਸਿੰਘ ਪੁੱਤਰ ਅੱਜ ਤੋਂ ਖੀਸਾ ਮੇਰਾ ਹੋਵੇਗਾ ਹੱਥ ਤੇਰਾ ਹੋਵੇਗਾ ਜਿੱਦੀ ਮਰਜ਼ੀ ਝੋਲੀਆਂ ਭਰੀਆਂ ਅੱਜ ਬਾਬਾ ਦੀਪ ਸਿੰਘ ਅਕਰਤ ਘਣਾ ਦੀਆਂ ਝੋਲੀਆਂ ਭਰਦੇ ਪਏ ਨੇ ਪ੍ਰਤੱਖ ਨੂੰ ਕਦੀ ਪ੍ਰਮਾਨ ਦੇਣ ਦੀ ਲੋੜ ਨਹੀਂ ਗੁਰਮੁਖੋ ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖਦੇ ਪਿਓ ਰੈਬਰ ਸਾਰੇ ਚੰਗੇ ਨੇ ਪੈਗੰਬਰ ਸਾਰੇ ਚੰਗੇ ਨੇ ਸਾਧੂ ਸਾਰੇ ਚੰਗੇ ਨੇ ਗੁਰਮੁਖੋ ਬਾਕੀ ਰੈਬਰ ਬਾਕੀ ਪੈਗੰਬਰ ਗੁਨਮਾਨਾਂ ਦੀਆਂ ਝੋਲੀਆਂ ਭਰਦੇ ਨੇ ਪਰ ਤਨ ਬਾਬਾ ਦੀਪ ਸਿੰਘ ਮਾਣ ਕਰਿਓ ਗੁਰਮੁਖੋ ਤੁਸੀਂ ਜਿਹਦੇ ਪਿਆਰ ਤੋਂ ਤੁਸੀਂ ਬੈਠੇ ਹੋ ਨਾ ਜਿਸ ਬਾਬੇ ਦੇ ਗੁਣ ਗਾ ਰਹੇ ਹੋ ਉਹ ਧੰਨ ਬਾਬਾ ਦੀਪ ਸਿੰਘ ਜੀ ਗੁਣਵਾਨਾਂ ਦੀਆਂ ਝੋਲੀਆਂ ਵਿੱਚ ਪਰਦੇ ਨੇ ਤੇ ਆਗਣ ਅੜੇ ਦੀਆਂ ਝੋਲੀਆਂ ਵੀ ਭੜੀ ਜਾ ਰਹੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਬਾਬਾ ਦੀਪ ਸਿੰਘ ਅਕਰਤ ਘਣਾਂ ਨੇ ਝੋਲੀਆਂ ਪਰਦੇ ਅਕਰਤ ਘਣਾਂ ਦੀਆਂ ਝੋਲੀਆਂ ਧੰਨ ਬਾਬਾ ਦੀਪ ਸਿੰਘ ਤੁਸੀਂ ਅਕਰਤ ਘਣਾਂ ਨੂੰ ਵੀ ਪਾਲਦੇ ਹੋ ਹਰਦੇ ਬਾਬਾ ਜੀ ਦੇ ਗੁਣ ਗਾ ਰਿਆ ਹੈ ਸੋਭਾ ਜੁਗ ਜੁਗ ਹੋਈ ਓ ਨਾ ਦੀ ਸੋਭਾ ਜੁਗ ਜੁਗ ਹੋਈ ਸੋਭਾ ਜੁਗ ਜੁਗ ਹੋਈ ਓ ਨਾ ਦੀ ਸੋਭਾ ਜੁਗ ਜੁਗ ਹੋਈ ਸੋਭਾ ਜੀ ਤਨਦਰ ਬਾਬਾ ਦੀਪ ਸਿੰਘ ਜੀ ਤਨਦਰ ਬਾਬਾ ਜੀ pseh ਦੀ ਜਨ ਹਰਮਨ ਵਸਿਆ ਸੇ ਦਰ ਸਾਚੇ ਦਰ ਸਾਚੇ ਸਤਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਪੁੱਲ ਉਹਨਾਂ ਦੀ ਸੋਭਾ ਜੁਗ ਜੁਗ ਕੋਈ ਨਾ ਮੇਟਣ ਖਾਰ ਕੋਈ ਨਾ ਮੇਟਣ ਕਿਨਾਂ ਦੀ ਤਨ ਤਨ ਬਾਬਾ ਦੀਪ ਸੇਰਾ ਕੋ ਤਨ ਤਨ ਬਾਬਾ ਦੀਪ ਸੇ ਸੰਤਨ ਬਾਬਾ ਦੀਪ ਸੇ ਸੰਤਨ ਬਾਬਾ ਦੀਪ ਸੇ ਸਾਰੀ ਸੰਗਤ ਨੂੰ ਅਗਮੰਧਿਆਰੇ ਦੇ ਬੇਅੰਤ ਵਧਾਈਆਂ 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 ਪੁੱਲਾ ਬਖਸ਼ੋ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ